Two one.
ਅਮਾ ਛੱਡੋ, ਕੀ ਕਰਨ ਦੇ ਹੋ?
ਛੱਡਾਂ ਮੈਂ ਕੀ, ਜਦੋਂ ਤੋਂ ਤੂੰ ਇਹ ਘਰ ਵਿੱਚ ਆਈ ਆ ਨਾ।
ਅੜ ਗਈ ਆ।
ਇੱਕ ਨਾ ਟੌਫੀ ਮੂੰਹ 'ਚ ਪਾਈ, ਇਹਨੂੰ ਗਾਮਸ਼ਾ ਕਰ ਹੀ ਲਵਾਂ ਹਨਾ।
ਖਾ ਲਓ, ਖਾ ਲਓ, ਪਹਿਲਾਂ ਖਾ ਲਓ।
ਖਾ ਲਓ, ਖਾ ਲਓ ਪਹਿਲਾਂ।
ਦਿਓ ਮੈਨੂੰ ਥੋੜਾ।
ਹੂੰ।
ਤੇ ਮੈਂ ਵੀ ਮੇਰੇ ਵੀਰਾਂ ਨੇ ਫੇਰ ਜਾਣਾ।
ਮੈਂ ਜਾਣਾ ਵਾ ਨਾਲ, ਮੈਂ ਤੁਹਾਨੂੰ ਬੜੇ ਦਿਨਾਂ ਦਾ ਕਹਿਣੀ ਆ।
ਮੇਰੀ ਸੋਨਾ ਗੱਲ ਬੇਇੱਜ਼ਤੀ ਨਾ ਹੋਇਆ ਜਿੰਨੀ ਟੀਮ ਦੇ ਵਿੱਚ।
ਇੰਨੀ ਵਾਰ ਹੋਈ, ਅੱਜ ਹੋ ਜੇ ਤੇ ਕੀ ਹੋ ਜੂ।
ਮੇਰੀ ਵੀ ਜੇ ਅੱਜ ਬੇਇੱਜ਼ਤੀ ਹੋ ਗਈ ਨਾ, ਫੇਰ ਵੇਖਿਓ।
Two one.
ਮੈਂ ਛੱਡੋ, ਟੋਪੀ ਖਾ ਲੈਂਦਾ।
Two one.
ਅਮਾ ਛੱਡੋ, ਕੀ ਕਰਨ ਦੇ ਜੇ?
ਨੀ ਕੀ ਤੈਨੂੰ ਮੈਂ ਛੱਡਾਂ, ਜਦੋਂ ਦੀ ਤੂੰ ਇਸ ਘਰ ਵਿੱਚ ਆਈ ਆ।
Two one.
ਕੀ ਕਰਨਾ ਮੈਂ?
Three two one.
ਹੱਥ ਜੋੜ ਕੇ ਤਰਲੇ ਮਾਰਨੇ ਆ।
Three two one.
ਚੱਲ ਨੀ।
ਨਹੀਂ, ਫੜ ਕੇ ਛੱਡਿਓ ਨਾ।
Three two one. Two one.
ਅਮਾ ਛੱਡ, ਅਮਾ ਛੱਡੋ ਵੀ ਹੱਥ ਮੇਰਾ।
ਲੈ ਆ two one.
ਅਮਾ ਮੈਂ ਤੁਹਾਡੇ ਅੱਗੇ ਤਰਲਾ ਮਾਰਨੀ ਆ।
Two one.
ਅਮਾ ਛੱਡ ਦੋ ਮੈਨੂੰ। ਅਮਾ ਤੁਹਾਡੇ ਅੱਗੇ ਹੱਥ ਜੋੜਨੀ ਆ, ਮੇਰੇ ਨਾਲ ਇਦਾਂ ਨਾ ਕਰੋ।
ਤੇ ਕੀ ਕਰਾਂ ਫਿਰ ਮੈਂ?
ਅਮਾ ਜੇ ਮੈਂ ਘਰੋਂ ਬਾਹਰ ਚਲ ਗਈ ਨਾ, ਕਿੰਨੀਆਂ ਕਿੰਨੀਆਂ ਗੱਲਾਂ ਹੋਣੀਆਂ ਵਾ।
ਚੱਲ ਆ ਇੱਧਰ।
ਕਰ ਲਾ, ਕਰ ਕਰ, ਨਹੀਂ ਕਰ ਲਾਂਗਾ, ਭਾਬੀ ਨੇ ਆਣਾ ਮਗਰੋਂ।
Two one.
ਤੂੰ ਇੱਧਰ ਆ।
ਅਮਾ ਛੱਡ ਦੋ ਵੀ, ਕੀ ਕਰ ਅਮਾ ਕੀ ਕਰਨ ਦੇ?
ਕੀ ਛੱਡਦਾ ਤੈਨੂੰ ਮੈਂ?
ਛੱਡ ਦੋ ਵੀ ਨਾ।
ਲੈ।
Two one.
ਮੈਂ ਤੈਨੂੰ ਕਿਹਾ ਵਾ ਨਾ ਵੀ ਇੱਥੇ ਤੇਰਾ ਕੋਈ ਥਾਂ ਨਹੀਂਗਾ, ਚੱਲ ਬਾਹਰ ਤੂੰ।
ਅਮਾ ਛੱਡ ਦੋ।
ਆਇਆ ਠੀਕ ਆ ਨਾ?
ਤੂੰ ਕਿੱਡੇ ਯਕੀਨ ਨਾਲ ਇਹ ਗੱਲ ਕਹਿ ਸਕਦੀ ਆ? ਤੈਨੂੰ ਕਿੱਦਾਂ ਪਤਾ?
ਤੇ ਗਲਤੀ ਤਾਂ ਮੰਮੀ ਜੀ ਉਹਦੀ ਆ।
ਭੈਣ ਜੀ ਅੜ ਗਏ।
Two one.
ਨਹੀਂ ਤੂੰ ਇੰਨੇ ਯਕੀਨ ਨਾਲ ਕਿੱਦਾਂ ਕਹਿਤਾ ਵੀ ਉਹਨੇ ਆਪਣੇ ਕਰਤੱਬੀ ਸਾਰੇ ਕੰਮ ਕੀਤੇ ਆ?
ਦੇ ਲੋ, ਕੋਈ ਨਹੀਂ, ਜੋ ਹੋ ਜੂ ਫਿਰ ਅੱਜ ਹੋ ਜੇ।
ਤੂੰ ਛੱਡ ਕੇ ਨਾ ਤੇ ਪਰਾਂ ਜਾ।
ਅਮਾ ਮੇਰੇ
ਇਹਨੇ ਮੰਮੀ ਕਿਤੇ ਜਾਣਾ ਮੈਂ ਕਹਿ
Two one.
ਅਮਾ ਛੱਡੋ, ਕੀ ਕਰਨ ਦੇ?
ਛੱਡਣਾ ਮੈਂ ਕੀ ਆ? ਨਹੀਂ ਤੈਨੂੰ ਸਮਝ ਨਹੀਂ ਆਉਂਦੀ।
ਉਹ ਮੰਮੀ ਜੀ,
ਇੱਥੋਂ ਹੀ ਆਉਣਾ ਆ ਕਰ ਬੋਲ ਲੱਗ ਗੁੱਸਾ।
Two one.
ਅਮਾ ਛੱਡੋ ਵੀ ਯਾਰ, ਮੇਰੇ ਪੀੜ ਹੋਣ ਡਈ, ਕੀ
ਉਹ ਮੰਮੀ ਜੀ ਛੱਡੋ ਉਹਨੂੰ।
ਨਹੀਂ ਮੈਂ ਨਹੀਂ ਛੱਡਣਾ ਤੈਨੂੰ, ਮੈਂ ਕਿੰਨੀ ਵਾਰ ਕਿਹਾ ਵੀ ਵਿੱਚ ਨਾ
ਕਰਨ ਦੇ?
ਪਹਿਲਾਂ ਡੈਡੀ ਜੀ ਨੂੰ ਆ ਲੈਣ ਦਿਓ, ਸਾਰੀ ਗੱਲ ਹੋ ਲੈਣ ਦਿਓ, ਫਿਰ।
ਆਇਆ ਕਰ। ਕੋਈ ਨਹੀਂ,
ਅਮਾ ਛੱਡੋ ਵੀ।
ਰਮਨ, ਕੀ ਗੱਲ ਹੋਈ ਆ?
ਆ ਹੀ ਗਏ ਡੈਡੀ।
ਗੱਲ ਕੀ ਹੋਣੀ ਆ?
One.
Rupinder, ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਤੂੰ ਵਿੱਚ ਨਾ ਆਇਆ ਕਰ,
ਅਮਾ ਛੱਡ ਦੋ। ਅਮਾ
ਮੰਮੀ ਜੀ ਛੱਡ ਦੋ।
ਬਾਹਰ ਬਾਹਰ ਤੂੰ ਵਿੱਚ ਵਿੱਚ ਆਉਂਦੀ ਆ, ਪਰਾਂ ਹੋ ਜਾ।
ਛੱਡ ਦੋ, ਕੀ ਕਰਨ ਦੇ ਜੇ?
ਕੀ ਕਰਨ ਦੇ ਆ ਤੁਸੀਂ?
ਰਮਨ, ਕੀ ਗੱਲ ਹੋਈ ਆ?
ਹੁਣਾ ਕੀ ਆ?
Two one.
ਹੁਣਾ ਕੀ ਆ? ਇਹਨੂੰ ਮੈਂ ਕਹਿਣ ਡਈ ਵੀ ਆਪਣੇ ਪਿੰਡ ਚਲ ਜਾ, ਇੱਥੇ ਕੀ ਕਰੂਗੀ ਰਹਿ ਕੇ?
ਡੈਡੀ ਜੀ ਮੇਰੀ ਸੁਣੋ ਗੱਲ, ਮੰਮੀ ਉਹਨੂੰ ਧੱਕੇ
ਆ ਵਧੀਆ ਕੰਮ ਚੱਲਣ ਡਿਆ, ਹੱਸ ਖੇਡ ਕੇ ਕੰਮ ਚੱਲ ਲੰਘਦਾ ਸੀ।
ਲੰਘਦਾ ਹੀ, ਪਰ ਹੁਣ ਨੀ ਨਾ ਲੰਘਣਾ।
ਰਮਨ, ਬੜਾ ਵਧੀਆ ਕਾਰੋਬਾਰ ਚੱਲਣ ਡਿਆ, ਨਾ ਇਹ ਕੰਮ ਖਰਾਬ ਕਰ।
ਗਲਤੀ ਤੇ ਮੇਰੇ ਕੋ ਹੋ ਗਈ ਆ ਅੰਮੀ ਜੀ, ਜਿਹੜਾ ਮੈਂ ਦੁਬਾਰਾ ਉਹਨਾਂ ਦੇ ਘਰ ਜਾ ਕੇ ਮਾਫੀਆ ਮੰਗ ਮੰਗ ਰਿਸ਼ਤਾ ਕਰਵਾ ਦਿੱਤਾ।
ਉਹ ਮੇਰੀ ਗੱਲ ਸੁਣ, ਤੂੰ ਬਹੁਤੀ ਨਾ ਤਮਾਸ਼ਾ
ਚੱਲ ਚੱਲ।
ਨਹੀਂ ਨਹੀਂ ਨਹੀਂ।
ਨਹੀਂ ਗਾੜੀ ਦਬਕਾ ਕਦੀ ਮਾਰਿਆ ਨਹੀਂ ਨਾ।
ਲੈ ਗਰਮੀ ਬੜੀ ਲੱਗਣ ਡਈ, ਸੱਚੀ ਕਰ ਗਿਆ।
ਦਰ ਤੂੰ ਚੁੱਪ ਕੀਤੀ ਰਹਿ, ਜੇ ਜਾਂਦੀ ਆ ਨਾ ਘਰੋਂ ਤਾਂ ਜਾਣ ਦੇ ਉਹਨੂੰ।
ਦੱਸ।
ਇਹਦੇ
ਲੱਲੋ ਹੋ ਗਿਆ ਫੇਰ।
ਚਲੋ ਚਲੋ ਚਲੋ।
ਕਰਾ ਲਓ ਤੁਸੀਂ।
ਮੇਰੀ ਸੁਣ ਗੱਲ, ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਣ ਡਿਆ ਵੀ ਅੱਜ ਕੱਲ। ਉਹ ਜੇ ਜਾਂਦੀ ਆ ਨਾ ਤਾਂ ਜਾਣ ਦੇ ਉਹਨੂੰ।
ਮੈਂ ਕਰਦੀ ਆ ਨਾ ਫੋਨ।
ਭਰਾ ਤੁਸੀਂ।
ਵੇ ਭਰਾ ਨੂੰ ਫੋਨ ਕੀ ਕਰਨਾ ਵਾ? ਆ ਸੜਕ ਤੋਂ ਤਾਂ ਬੱਸਾਂ ਜਾਣ ਡਈਆਂ ਵਾ, ਬੱਸ ਤੇ ਬਹਿ ਕੇ ਆਪੇ ਚੱਲ ਜੂਗੀ। ਨਹੀਂ ਹੋ ਜੂ ਸਾਡੀ ਸੋਭਾ।
ਇੰਨੀ ਹੱਥ ਚੰਗੀ ਨਹੀਂ ਹੁੰਦੀ ਜਿੰਨੀ ਤੁਸੀਂ ਹੱਥ ਚੁੱਕ ਮਨ, ਜਿੰਨੀ ਤੁਸੀਂ ਮਾਂ ਪੁੱਤਾਂ ਨੇ ਹੱਥ ਚੁੱਕੀ ਆ, ਇਹ ਚੰਗੀ ਨਹੀਂ ਹੁੰਦੀ।
ਇਹ ਬਹੁਤ ਵਧੀਆ ਕੰਮ ਕਰਨ ਡੇ ਤੁਸੀਂ ਹੈਂ।
ਨਾਲੇ ਤੁਸੀਂ ਦੱਸੋ ਤੁਸੀਂ ਕਦੋਂ ਦੇ ਆਏ?
One
ਨਾਲੇ ਤੁਸੀਂ ਦੱਸੋ ਤੁਸੀਂ ਕਦੋਂ ਦੇ ਆਏ ਜੇ?
ਸਾਰਾ ਕੁਝ
ਤਿੰਨ ਦੋ ਇੱਕ।
ਯਾਰ ਬੋਲਦੇ ਨੀ।
one
ਭਾਜੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੋਣ ਡਿਆ ਵਾ, ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕੀ ਬਣਦਾ ਇੱਥੇ?
ਉਹ ਚੱਲ।
ਕੀ ਕੀ ਗੱਲ?
two one.
ਹੁਣ ਪਤਾ ਨਹੀਂ ਲਵਲੀ ਉਹਦੇ ਪਿਓ ਨੇ ਤੇਰੇ ਪਿਓ ਨਾਲ ਕੀ ਗੱਲ ਕਰਨੀ ਆ।
ਥੋੜਾ ਹੁੰਦੇ ਆ ਬਈ ਕੁੜੀਆਂ ਨੂੰ ਪਰੇਸ਼ਾਨ ਨਾ ਕਰਨਾ।
ਗਲਤ ਹੋ ਗਿਆ ਭਾਜੀ।
ਕੋਈ ਗੱਲ
ਮੇਰੇ ਮਗਰੋਂ ਹੀ ਹੁੰਦਾ ਰ- ਹੁੰਦਾ ਹੀ ਯਾਰ ਸਭ ਕੁਝ।
ਕੀ ਦੇ ਗੱਲ
ਕਰਾ ਲਿਆ ਉੱਥੇ।
ਅੱਛਾ।
ਤੇ ਦਲਜੀਤ ਵਾ ਸਾਡੇ ਪਿੰਡੋਂ ਮੁੰਡਾ ਉੱਥੇ,
ਹੂੰ
ਬਲਜੀਤ ਦਲਜੀਤ
ਬਲਜੀਤ ਕਿ ਦਲਜੀਤ?
ਦਲਜੀਤ।
ਵਨ।
ਨਹੀਂ ਤੇ ਤੁਹਾਡਾ ਕੀ ਇਰਾਦਾ ਵੀ ਹੁਣ ਇਹਨੂੰ ਜੋਤ ਨੂੰ ਘਰੋਂ ਕੱਢ ਦਈਏ? ਹੈਂ?
ਨਾ ਵੀ ਕੀ ਆ, ਜਦੋਂ ਜੋਬਨ ਨੇ ਉੱਥੇ ਵਿਆਹ ਹੀ ਕਰਵਾ ਲਿਆ, ਇੱਥੇ ਕਿਹਦੇ ਸਿਰ ਤੇ ਰਹਿਣਾ ਇਹਨੇ?
ਮੇਰੀ ਗੱਲ।
ਵਨ।
ਨਹੀਂ ਤੇ ਤੁਸੀਂ ਇਹਨੂੰ ਕਿਉਂ ਲੱਗੇ ਘਰੋਂ ਕੱਢਣ? ਭਾਜੀ ਆਹ ਕੋਈ ਗੱਲ ਵਾ?
ਚੱਲ
ਚੱਲ ਚੱਲ ਕਿਤੇ। Two one.
ਇਹਨੂੰ ਕਿਉਂ ਲੱਗੇ ਘਰੋਂ ਕੱਢਣ? ਹੈਂ, ਮੁੰਡਾ ਤੁਹਾਡਾ ਜਾ ਕੇ ਵਿਆਹ ਕਰਾ ਲੇ।
ਤੇ ਕਿਹਦਾ ਕਸੂਰ ਵਾ?
ਜਿਹਦਾ
ਐਂਡ ਵਨ।
ਭਾਜੀ ਫਿਰ ਕਸੂਰ ਕਿਹਦਾ ਵਾ? ਜੋਤ ਦਾ ਸਾਰਾ ਕਸੂਰ ਵਾ ਇਹ।
ਇਹ ਪ੍ਰੂਫਾਂ ਦੀ ਗੱਲ, ਸਾਰੇ ਪ੍ਰੂਫ ਮੇਰੇ ਕੋਲ ਆ ਗਿਆ, ਮੈਂ ਐਵੇਂ ਨਹੀਂ ਐਮਰਜੈਂਸੀ 'ਚ ਆਇਆ, ਠੀਕ ਆ?
ਵੇ ਲਵਲੀ, ਸੱਚ ਦੱਸ, ਗੱਲ ਹੋਈ ਕੀ ਆ? ਭਾਜੀ ਸੱਚ ਕਹਿਣ ਡਏ ਆ।
ਉਹ ਮੈਂ ਹੈ ਹੀ ਸੱਚਾ ਵਾਂ, ਕਰੋ ਤੁਸੀਂ ਫੋਨ ਉਹਨੂੰ, ਸੱਦੋ ਇੱਥੇ।
ਸਾਰਾ ਕਸੂਰ ਇਹਦਾ ਵਾ, ਠੀਕ ਆ ਨਾ?
ਅਸੀਂ ਸਾਰੇ ਪ੍ਰੂਫ ਲੈ ਕੇ ਆਏ ਆ।
ਮਾਟਰ ਯਾਰ ਪੱਖਾ ਚਲਾ ਦੇ ਯਾਰ ਇੱਕ ਮਿੰਟ।
ਯਾਰ, ਇੱਕ ਮੈਨੂੰ ਵੀ ਯਾਰ ਤੇਰਾ ਡੇਢ ਘੰਟਾ ਹੋ ਗਿਆ ਤੂੰ ਬੋਲਣਾ ਤੂੰ ਮੈਨੂੰ ਵੀ ਆ ਕਿੱਧਰ ਮੈਂ ਤੂੰ ਚਲੋ ਯਾਰ, ਮੈਨੂੰ ਮੈਸੇਜ ਆਈ ਉਹ ਵੇਖਦਾ ਮੈਂ ਉਹ ਵੇਖੀ ਜਾਂਦਾ, ਮੈਂ ਕਿਹਾ ਬੋਲ ਮੈਂ ਵੀ ਕੋ ਬੋਲਣਾ ਯਾਰ, ਕਦੀ ਐਨ ਵੇਖ ਲੱਗਦੀ ਐ।
ਨਹੀਂ, ਆਂਦਾ ਮੈਂ ਤਾਂ ਸ਼ਦਾਈ ਹੋ ਗਿਆ ਵੇਖ ਵੇਖ ਕੇ।
ਇਹਨੂੰ ਇਹ ਹੀ ਵੀ ਜੇ ਕਿਸੇ ਮਾਟਰ ਘਟਾ ਪੈ ਗਿਆ।
ਕਦੀ ਕਦੀ।
ਉਹ ਮੈਂ ਕਿਹਾ
ਮੈਂ ਹੱਥ ਬੜਾ ਪਹਿਲਾਂ ਬੋਲਣ ਲੱਗਾ ਤੂੰ।
ਨਹੀਂ, ਵਿਚਾਰੇ ਨੇ ਸਾਰੇ ਪਾਸੇ ਵੇਖਿਆ ਵੀ ਬੋਲਣ ਨਹੀਂ ਗਾ
ਨਹੀਂ,
ਉਹ ਯਾਰ, ਮੈਂ ਯਾਰ ਬੋਲ
ਦਿੰਦਾ, ਹਾਰ ਕੇ ਵਿੱਚੋਂ ਤੀਰ ਕੱਢ ਹੀ ਲਿਆ।
ਪਹਿਲਾਂ ਮੈਂ ਕਹਿਣ ਲੱਗਾ, ਪਹਿਲਾਂ ਮੈਂ ਹੀ ਕਹਿਣ ਲੱਗਾ ਤੂੰ ਹੀ ਹੈਗਾ ਇੱਥੇ।
ਚਲੋ।
ਜੋਤ ਕੀ ਕਹਿੰਦੇ ਘਟਾ
ਨਹੀਂ ਲਵਲੀ, ਤੂੰ ਕਹੀ ਹੈ ਦਲਜੀਤ ਤੂੰ ਵੀ ਨਾਲ ਆਇਆ।
ਐਵੇਂ ਮੈਂ ਹੈਗਾ ਇੱਥੇ, ਬਾਅਦ ਸੁੱਤਾ ਨਹੀਂ ਕਦੀ ਬਾਅਦ ਸੁੱਤਾ।
ਗੱਲ।
ਵਨ।
ਭਾਜੀ ਬਲਜੀਤ ਨੂੰ ਤੁਸੀਂ ਕੀ ਸੱਦਣਾ?
Two one.
ਅਮਾ ਛੱਡੋ, ਕੀ ਕਰਨ ਦੇ ਹੋ?
ਛੱਡਾਂ ਮੈਂ ਕੀ, ਜਦੋਂ ਤੋਂ ਤੂੰ ਇਹ ਘਰ ਵਿੱਚ ਆਈ ਆ ਨਾ।
ਅੜ ਗਈ ਆ।
ਇੱਕ ਨਾ ਟੌਫੀ ਮੂੰਹ 'ਚ ਪਾਈ, ਇਹਨੂੰ ਗਾਮਸ਼ਾ ਕਰ ਹੀ ਲਵਾਂ ਹਨਾ।
ਖਾ ਲਓ, ਖਾ ਲਓ, ਪਹਿਲਾਂ ਖਾ ਲਓ।
ਖਾ ਲਓ, ਖਾ ਲਓ ਪਹਿਲਾਂ।
ਦਿਓ ਮੈਨੂੰ ਥੋੜਾ।
ਅੱਜ ਮੈਂ ਵੀ ਮੇਰੇ ਵੀਰਾਂ ਨੇ ਸ਼ਹਿਰ ਜਾਣਾ।
ਮੈਂ ਜਾਣਾ ਵਾ ਨਾਲ, ਮੈਂ ਤੁਹਾਨੂੰ ਬੜੇ ਦਿਨਾਂ ਦਾ ਕਹਿੰਦੀ ਆ।
ਮੇਰੀ ਸੋਨਾ ਗੱਲ ਬੇਇੱਜ਼ਤੀ ਨਾ ਹੋਇਆ ਜਿੰਨੀ ਟੀਮ ਦੇ ਵਿੱਚ।
ਐਨੀ ਵਾਰ ਹੋਈ ਅੱਜ ਹੋ ਜ਼ਿੰਦਗੀ ਹੋ ਜੂ।
ਮੇਰੀ ਵੀ ਜੇ ਅੱਜ ਬੇਇੱਜ਼ਤੀ ਹੋ ਗਈ ਨਾ, ਫਿਰ ਵੇਖਿਓ।
Two one.
ਮੈਂ ਛੱਡੋ, ਟੋਪੀ ਖਾ ਲੈਂਦਾ।
Two one.
ਅਮਾ ਛੱਡੋ, ਕੀ ਕਰਨ ਦੇ ਜੇ?
ਨੀ ਕੀ ਤੈਨੂੰ ਮੈਂ ਛੱਡਾਂ, ਜਦੋਂ ਦੀ ਤੂੰ ਇਸ ਘਰ ਵਿੱਚ ਆਈ ਆ।
Two one.
ਹੱਥ ਜੋੜ ਕੇ,
ਕੀ ਕਰਨਾ ਮੈਂ?
Three two one.
ਹੱਥ ਜੋੜ ਕੇ ਤਰਲੇ ਮਾਰਨੇ ਆ।
Three two one.
ਚੱਲ ਨੀ।
ਨਹੀਂ, ਫੜ ਕੇ ਛੱਡਿਓ ਨਾ।
Three two one. Two one.
ਅਮਾ ਛੱਡ, ਅਮਾ ਛੱਡੋ ਵੀ ਹੱਥ ਮੇਰਾ।
ਲੈ ਆ two one.
ਅਮਾ ਮੈਂ ਤੁਹਾਡੇ ਅੱਗੇ ਤਰਲਾ ਮਾਰਨੀ ਆ।
Two one.
ਅਮਾ ਛੱਡ ਦੋ ਮੈਨੂੰ। ਅਮਾ ਤੁਹਾਡੇ ਅੱਗੇ ਹੱਥ ਜੋੜਨੀ ਆ, ਮੇਰੇ ਨਾਲ ਇਦਾਂ ਨਾ ਕਰੋ।
ਤੇ ਕੀ ਕਰਾਂ ਫਿਰ ਮੈਂ?
ਅਮਾ ਜੇ ਮੈਂ ਘਰੋਂ ਬਾਹਰ ਚਲ ਗਈ ਨਾ, ਕਿੰਨੀਆਂ ਕਿੰਨੀਆਂ ਗੱਲਾਂ ਹੋਣੀਆਂ ਵਾ।
ਚੱਲ ਆ ਇੱਧਰ।
ਕਰ ਲਾ ਕਰ ਕਰ ਨਹੀਂ ਕਰ ਲਾ, ਭਾਬੀ ਨੇ ਆਣਾ ਮਗਰੋਂ।
two one
ਤੂੰ ਇੱਧਰ ਆ।
ਅੰਮਾ ਛੱਡ ਦੋ ਵੀ ਕੀ
ਕੀ ਛੱਡਦਾ ਤੈਨੂੰ ਮੈਂ?
ਅੰਮਾ ਕੀ ਕਰਨ ਦੇ? ਛੱਡ ਦੋ ਵੀ ਨਾ।
ਲੈ
ਮੈਂ ਤੈਨੂੰ ਕਿਹਾ ਵਾ ਨਾ ਵੀ ਇੱਥੇ ਤੇਰਾ ਕੋਈ ਥਾਂ ਨਹੀਂਗਾ, ਚੱਲ ਬਾਹਰ ਤੂੰ।
ਆਇਆ ਠੀਕ ਆ ਨਾ?
ਤੂੰ ਕਿੱਡੇ ਯਕੀਨ ਨਾਲ ਇਹ ਗੱਲ ਕਹਿ ਸਕਦੀ ਆ? ਤੈਨੂੰ ਕਿੱਦਾਂ ਪਤਾ?
ਤੇ ਗਲਤੀ ਤਾਂ ਮੰਮੀ ਜੀ ਉਹਦੀ ਆ।
ਭੈਣ ਜੀ ਅੜ ਗਏ।
two one
ਨਹੀਂ ਤੂੰ ਇੰਨੇ ਯਕੀਨ ਨਾਲ ਕਿੱਦਾਂ ਕਹਿਤਾ ਵੀ ਉਹਨੇ ਆਪਣੇ ਕਰਤੱਬੀ ਸਾਰੇ ਕੰਮ ਕੀਤੇ ਆ?
ਦੇ ਲੋ ਕੋਈ ਨਹੀਂ, ਜੋ ਹੋ ਜੂ ਫਿਰ ਅੱਜ ਹੋ ਜੇ।
ਤੂੰ ਛੱਡ ਕੇ ਨਾ ਤੇ ਪਰਾਂ ਜਾ।
ਇਹਨੇ ਮੰਮੀ ਕਿਤੇ ਜਾਣਾ ਮੈਂ ਕਹਿ
two one
ਅੰਮਾ ਛੱਡੋ, ਕੀ ਕਰਨ ਦੇ?
ਛੱਡਣਾ ਮੈਂ ਕੀ ਆ? ਨੀ ਤੈਨੂੰ ਸਮਝ ਨਹੀਂ ਆਉਂਦੀ।
ਉਹ ਮੰਮੀ ਜੀ
ਇੱਥੋਂ ਹੀ ਆਉਣਾ ਆ ਕਰ ਬੋਲ ਲੱਗ ਗੁੱਸਾ।
two one
ਅੰਮਾ ਛੱਡੋ ਵੀ ਯਾਰ, ਮੇਰੇ ਪੀੜ
ਉਹ ਮੰਮੀ ਜੀ ਛੱਡੋ ਉਹਨੂੰ।
ਨਹੀਂ ਮੈਂ ਨਹੀਂ ਛੱਡਣਾ ਤੈਨੂੰ, ਮੈਂ ਕਿੰਨੀ ਵਾਰ ਕਿਹਾ ਵੀ ਵਿੱਚ ਨਾ
ਹੋਣ ਡਈ, ਕੀ ਕਰਨ ਦੇ?
ਪਹਿਲਾਂ ਡੈਡੀ ਜੀ ਨੂੰ ਆ ਲੈਣ ਦਿਓ, ਸਾਰੀ ਗੱਲ ਹੋ ਲੈਣ ਦਿਓ, ਫਿਰ
ਆਇਆ ਕਰ। ਕੋਈ ਨਹੀਂ,
ਅੰਮਾ ਛੱਡੋ ਵੀ।
ਰਮਨ, ਕੀ ਗੱਲ ਹੋਈ ਆ?
ਆ ਹੀ ਗਏ ਡੈਡੀ।
ਗੱਲ ਕੀ ਹੋਣੀ ਆ?
one
Rupinder, ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਤੂੰ ਵਿੱਚ ਨਾ ਆਇਆ ਕਰ,
ਅੰਮਾ ਛੱਡ ਦੋ। ਅੰਮਾ
ਮੰਮੀ ਜੀ ਛੱਡ ਦੋ।
ਬਾਹਰ ਬਾਹਰ ਤੂੰ ਵਿੱਚ ਵਿੱਚ ਆਉਂਦੀ ਆ, ਪਰਾਂ ਹੋ ਜਾ।
ਛੱਡ ਦੋ, ਕੀ ਕਰਨ ਦੇ ਜੇ?
ਕੀ ਕਰਨ ਦੇ ਆ ਤੁਸੀਂ?
ਰਮਨ, ਕੀ ਗੱਲ ਹੋਈ ਆ?
ਹੁਣਾ ਕੀ ਆ?
two one.
ਹੁਣਾ ਕੀ ਆ? ਇਹਨੂੰ ਮੈਂ ਕਹਿਣ ਡਈ ਵੀ ਆਪਣੇ ਪਿੰਡ ਚਲ ਜਾ, ਇੱਥੇ ਕੀ ਕਰੂਗੀ ਰਹਿ ਕੇ?
ਡੈਡੀ ਜੀ ਮੇਰੀ ਸੁਣੋ ਗੱਲ, ਮੰਮੀ ਉਹਨੂੰ ਧੱਕੇ
ਆ ਵਧੀਆ ਕੰਮ ਚੱਲਣ ਡਿਆ, ਹੱਸ ਖੇਡ ਕੇ ਕੰਮ ਚੱਲ ਲੰਘਦਾ ਸੀ।
ਲੰਘਦਾ ਹੀ, ਪਰ ਹੁਣ ਨਹੀਂ ਨਾ ਲੰਘਣਾ।
ਰਮਨ, ਬੜਾ ਵਧੀਆ ਕਾਰੋਬਾਰ ਚੱਲਣ ਡਿਆ, ਨਾ ਇਹ ਕੰਮ ਖਰਾਬ ਕਰ।
ਗਲਤੀ ਤੇ ਮੇਰੇ ਕੋ ਹੋ ਗਈ ਆ ਅੰਮੀ ਜੀ, ਜਿਹੜਾ ਮੈਂ ਦੁਬਾਰਾ ਉਹਨਾਂ ਦੇ ਘਰ ਜਾ ਕੇ ਮਾਫੀਆਂ ਮੰਗ ਮੰਗ ਰਿਸ਼ਤਾ ਕਰਵਾ ਦਿੱਤਾ।
ਉਹ ਮੇਰੀ ਗੱਲ ਸੁਣ, ਤੂੰ ਬਹੁਤੀ ਨਾ ਤਮਾਸ਼ੇ
ਚੱਲ ਚੱਲ, ਨਹੀਂ ਗਾੜੀ ਦਬਕਾ ਕਦੀ ਮਾਰਿਆ ਨਹੀਂ ਨਾ।
ਨਹੀਂ ਨਹੀਂ ਨਹੀਂ।
ਲੈ ਗਰਮੀ ਬੜੀ ਲੱਗਣ ਡਈ, ਛੇਤੀ ਕਰ ਗਾ।
ਆਪਣੇ ਆਪਣੇ
ਦਰ ਤੂੰ ਚੁੱਪ ਕੀਤੀ ਰਹਿ, ਜੇ ਜਾਂਦੀ ਆ ਨਾ ਘਰੋਂ ਤਾਂ ਜਾਣ ਦੇ ਉਹਨੂੰ।
ਦੱਸ।
ਇਹਦੇ
ਲੱਲੋ ਹੋ ਗਿਆ ਫੇਰ।
ਚਲੋ ਚਲੋ ਚਲੋ।
ਕਰਾ ਲਓ ਤੁਸੀਂ।
ਮੇਰੀ ਸੁਣ ਗੱਲ, ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਣ ਡਿਆ ਵੀ ਅੱਜ ਕੱਲ? ਉਹ ਜੇ ਜਾਂਦੀ ਆ ਨਾ ਤਾਂ ਜਾਣ ਦੇ ਉਹਨੂੰ।
ਮੈਂ ਕਰਦੀ ਆ ਨਾ ਫੋਨ।
ਭਰਾ
ਵੇ ਭਰਾ ਨੂੰ ਫੋਨ ਕੀ ਕਰਨਾ ਵਾ? ਆ ਸੜਕ ਤੋਂ ਤਾਂ ਬੱਸਾਂ ਜਾਣ ਡਈਆਂ ਵਾ, ਬੱਸ ਤੇ ਬਹਿ ਕੇ ਆਪੇ ਚੱਲ ਜੂਗੀ। ਨਹੀਂ ਹੋ ਜੂ ਸਾਡੀ ਸੋਭਾ।
ਇੰਨੀ ਹੱਥ ਚੰਗੀ ਨਹੀਂ ਹੁੰਦੀ ਜਿੰਨੀ ਤੁਸੀਂ ਹੱਥ ਚੁੱਕ ਮਨ, ਜਿੰਨੀ ਤੁਸੀਂ ਮਾਂ ਪੁੱਤਾਂ ਨੇ ਹੱਥ ਚੁੱਕੀ ਆ, ਇਹ ਚੰਗੀ ਨਹੀਂ ਹੁੰਦੀ।
ਇਹ ਬਹੁਤ ਵਧੀਆ ਕੰਮ ਕਰਨ ਡੇ ਤੁਸੀਂ ਹੈਂ।
ਨਾਲੇ ਤੁਸੀਂ ਦੱਸੋ ਤੁਸੀਂ ਕਦੋਂ ਦੇ ਆਏ?
ਵਨ
ਨਾਲੇ ਤੁਸੀਂ ਦੱਸੋ ਤੁਸੀਂ ਕਦੋਂ ਦੇ ਆਏ ਜੇ?
ਸਾਰਾ ਕੁਝ
ਤਿੰਨ ਦੋ ਇੱਕ।
ਵਨ
ਭਾਜੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੋਣ ਡਿਆ ਵਾ, ਤੁਹਾਨੂੰ ਨਹੀਂ ਪਤਾ ਲੱਗਣ ਡਿਆ ਕੀ ਬਣਦਾ ਇੱਥੇ?
ਉਹ ਚੱਲ,
ਕੀ ਕੀ
ਟੂ ਵਨ।
ਹੁਣ ਪਤਾ ਨਹੀਂ ਲਵਲੀ ਉਹਦੇ ਪਿਓ ਨੇ ਤੇਰੇ ਪਿਓ ਨਾਲ ਕੀ ਗੱਲ ਕਰਨੀ ਆ।
ਥੋੜਾ ਹੁੰਦੇ ਆ ਬਈ ਕੁੜੀਆਂ ਨੂੰ ਪਰੇਸ਼ਾਨ ਨਾ ਕਰਨਾ ਗਲਤ ਹੋ ਗਿਆ ਭਾਜੀ।
ਕੋਈ ਗੱਲ
ਮੇਰੇ ਮਗਰੋਂ ਹੀ ਹੁੰਦਾ ਹੁੰਦਾ ਹੀ ਯਾਰ ਸਭ ਕੁਝ।
ਕੀ ਦੇ ਗੱਲ
ਕਰਾ ਲਿਆ ਉੱਥੇ ਤੇ ਦਲਜੀਤ ਵਾ ਸਾਡੇ ਪਿੰਡੋਂ ਮੁੰਡਾ ਉੱਥੇ,
ਅੱਛਾ। ਹੂੰ
ਬਲਜੀਤ ਦਲਜੀਤ
ਬਲਜੀਤ ਕਿ ਦਲਜੀਤ?
ਦਲਜੀਤ।
ਵਨ
ਨਹੀਂ ਤੇ ਤੁਹਾਡਾ ਕੀ ਇਰਾਦਾ ਵੀ ਹੁਣ ਇਹਨੂੰ ਜੋਤ ਨੂੰ ਘਰੋਂ ਕੱਢ ਦਈਏ? ਹੈਂ?
ਨਾ ਵੀ ਕੀ ਆ, ਜਦੋਂ ਜੋਬਨ ਨੇ ਉੱਥੇ ਵਿਆਹ ਹੀ ਕਰਵਾ ਲਿਆ, ਇੱਥੇ ਕਿਹਦੇ ਸਿਰ ਤੇ ਰਹਿਣਾ ਇਹਨੇ?
ਮੇਰੀ ਗੱਲ
ਵਨ
ਨਹੀਂ ਤੇ ਤੁਸੀਂ ਇਹਨੂੰ ਕਿਉਂ ਲੱਗੇ ਘਰੋਂ ਕੱਢਣ? ਭਾਜੀ ਆਹ ਕੋਈ ਗੱਲ ਵਾ?
ਚੱਲ
ਚੱਲ ਚੱਲ ਕਿਤੇ। ਟੂ ਵਨ
ਇਹਨੂੰ ਕਿਉਂ ਲੱਗੇ ਘਰੋਂ ਕੱਢਣ? ਹੈਂ, ਮੁੰਡਾ ਤੁਹਾਡਾ ਜਾ ਕੇ ਵਿਆਹ ਕਰਾ ਲੇ।
ਤੇ ਕਿਹਦਾ ਕਸੂਰ ਵਾ?
ਐਂਡ ਵਨ।
ਭਾਜੀ ਫਿਰ ਕਸੂਰ ਕਿਹਦਾ ਵਾ? ਜੋਤ ਦਾ ਸਾਰਾ ਕਸੂਰ ਵਾ ਇਹ।
ਇਹ ਪ੍ਰੂਫਾਂ ਦੀ ਗੱਲ, ਸਾਰੇ ਪ੍ਰੂਫ ਮੇਰੇ ਕੋਲ ਆ ਗਿਆ, ਮੈਂ ਐਵੇਂ ਨਹੀਂ ਐਮਰਜੈਂਸੀ 'ਚ ਆਇਆ, ਠੀਕ ਆ?
ਵੇ ਲਵਲੀ ਸੱਚ ਦੱਸ ਗੱਲ ਹੋਈ ਕੀ ਆ? ਭਾਜੀ ਸੱਚ ਕਹਿਣ ਡਏ ਆ।
ਉਹ ਮੈਂ ਹੈ ਹੀ ਸੱਚਾ ਵਾਂ, ਕਰੋ ਤੁਸੀਂ ਫੋਨ ਉਹਨੂੰ ਸੱਦੋ ਇੱਥੇ।
ਸਾਰਾ ਕਸੂਰ ਇਹਦਾ ਵਾ, ਠੀਕ ਆ ਨਾ?
ਅਸੀਂ ਸਾਰੇ ਪ੍ਰੂਫ ਲੈ ਕੇ ਆਏ ਆ।
ਮਾਸਟਰ ਯਾਰ, ਪੱਖਾ ਚਲਾ ਦੇ ਯਾਰ।
ਯਾਰ, ਮੈਨੂੰ ਵੀ ਯਾਰ ਡੇਢ ਘੰਟਾ ਹੋ ਗਿਆ ਤੂੰ ਬੋਲਣਾ ਤੂੰ ਮੈਨੂੰ ਵੀ ਆ ਕਿੱਧਰ ਮੈਂ ਤੂੰ। ਚਲੋ ਯਾਰ, ਮੈਨੂੰ ਮੈਸੇਜ ਆਈ ਉਹ ਵੇਖਦਾ ਮੈਂ ਵੇਖੀ ਜਾਂਦਾ, ਮੈਂ ਕਿਹਾ ਬੋਲ ਮੈਂ ਵੀ ਕੋ ਬੋਲਣਾ ਯਾਰ।
ਨਹੀਂ, ਆਂਦਾ ਮੈਂ ਤਾਂ ਸ਼ਦਾਈ ਹੋ ਗਿਆ ਵੇਖ ਵੇਖ ਕੇ।
ਕਦੀ ਐਨ ਵੇਖ ਲੱਗਦੀ ਐ
ਇਹਨੂੰ ਇਹ ਹੀ ਵੀ ਜੇ ਕਿਸੇ ਮਾਸਟਰ ਘਟਾ ਪੈ ਗਿਆ।
ਕਦੀ ਕਦੀ।
ਉਹ ਮੈਂ ਕਿਹਾ-
ਮੈਨੂੰ ਮੈਂ ਹੱਥ ਬੜਾ ਪਹਿਲਾਂ ਬੋਲਣ ਲੱਗਾ ਦੋ
ਨਹੀਂ, ਵਿਚਾਰੇ ਨੇ ਸਾਰੇ ਪਾਸੇ ਵੇਖਿਆ ਵੀ ਬੋਲਣ ਨਹੀਂ ਗਾ
ਨਹੀਂ।
ਉਹ ਯਾਰ ਮੈਂ ਯਾਰ
ਦਿੰਦਾ, ਹਾਰ ਕੇ ਵਿੱਚੋਂ ਤੀਰ ਕੱਢ ਹੀ ਲਿਆ।
ਪਹਿਲਾਂ ਮੈਂ ਪਹਿਲਾਂ ਮੈਂ ਇਹ ਗੱਲ ਕਰ, ਤੂੰ ਹੀ ਹੈਗਾ ਇੱਥੇ।
ਚਲੋ।
ਜੋਤ ਕੀ ਕਹਿੰਦੇ ਘਟਾ।
ਨਹੀਂ ਲਵਲੀ, ਤੂੰ ਕਹੀ ਹੈ ਦਲਜੀਤ, ਤੂੰ ਵੀ ਨਾਲ ਆਇਆ।
ਐਵੇਂ ਮੈਂ ਹੈਗਾ ਇੱਥੇ ਬਾਅਦ ਸੁੱਤਾ ਨਹੀਂ ਕਦੀ ਬਾਅਦ ਸੁੱਤਾ।
ਗੱਲ।
ਵਨ।
ਭਾਜੀ, ਬਲਜੀਤ ਨੂੰ ਤੁਸੀਂ ਕੀ ਸੱਦਣਾ?